Good morning. ਉੱਠੋ,
Good morning.
ਸਵੇਰਾ ਹੋ ਗਿਆ। ਹਰਨੂਰ, ਉੱਠੋ ਪੁੱਤ, ਉੱਠੋ ਉੱਠੋ, ਸਕੂਲ ਦਾ ਟਾਈਮ ਹੋ ਗਿਆ। ਚਲੋ, ਹੈਲੋ ਕਰਦੇ ਸਾਰਿਆਂ ਨੂੰ।
Hello.
Harnoor, ਉੱਠੋ ਤੁਸੀਂ ਵੀ ਪੁੱਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਹਾਲ ਚਾਲ ਸਾਰਿਆਂ ਦੇ? I hope ਸਾਰੇ ਜਣ ਠੀਕ ਹੋਵੋਗੇ। ਮੈਂ ਵੀ ਠੀਕ ਹਾਂ। ਤੁਹਾਡਾ ਸਵਾਗਤ ਹੈਗਾ ਹੈ Dhatt Family Vlogs ਦੇ ਵਿੱਚ। ਹੁਣ ਮੈਂ ਉੱਠ ਚੁੱਕੀ ਹਾਂ, ਹੁਣ ਮੈਂ ਬ੍ਰਸ਼ ਬਰੁਸ਼ ਕਰ ਲਿਆ ਆ। ਸਾਡੇ ਇੱਥੇ ਸਿਕਸ ਓ ਕਲੋਕ ਹੋ ਗਏ ਆ। ਹੁਣ ਆਪਾਂ ਹੁਣ ਬਸ ਆਪਾਂ ਚਾਹ ਪੀਣੀ ਆ। ਹੁਣ ਭਾਜੀ ਬ੍ਰਸ਼ ਕਰਦੇ ਪਏ ਆ, ਹਨਾ। ਆਪਾਂ ਸਾਰੇ ਭਾਜੀ, ਮੈਂ, ਮੰਮਾ, ਸਾਰੇ ਜਿਹੜੇ ਇਕੱਠੇ ਪੀਂਦੇ ਆ ਚਾਹ। ਤੁਸੀਂ ਦੱਸੋ ਕਿਹਨਾਂ ਕਿਹਨਾਂ ਦੇ ਮਧਾਣੀ ਲੱਗਦੀ ਆ? ਸਾਡੇ ਤਾਂ ਰੋਜ਼ ਮਧਾਣੀ ਲੱਗਦੀ ਆ ਇੱਥੇ। ਆਪਾਂ ਆਪਾਂ ਤਾਂ ਰੋਜ਼ ਲੱਸੀ ਪੀਂਦੇ ਆ ਤੇ ਮੱਖਣ ਖਾਂਦੇ ਆ। ਮੈਂ ਤੈਨੂੰ ਮੱਖਣ ਵੀ ਦਿਖਾਉਂਗੀ। ਚਲੋ ਹੁਣ ਤੁਹਾਨੂੰ ਮੈਂ ਮਧਾਣੀ ਦਿਖਾਉਣੀ ਆ। ਗਾਇਸ, ਇਹ ਦੇਖੋ, ਮਧਾਣੀ ਲੱਗਦੀ ਪਈ ਆ। ਮੈਨੂੰ ਤਾਂ ਮੈਂ ਜਦੋਂ ਮਧਾਣੀ ਵਿੱਚ ਲੱਸੀ ਮੱਖਣ ਕੱਢ ਹੁੰਦਾ ਆ, ਮੈਨੂੰ ਤਾਂ ਬਹੁਤ ਪਸੰਦ ਆ ਮੱਖਣ। ਮੰਮਾ ਚਾਹ ਪਾਉਂਦੇ ਪਏ ਆ। ਚਲੋ ਗਾਇਸ, ਤੁਹਾਨੂੰ ਨਾ ਹੁਣ ਮੈਂ ਵੈਦਰ ਦਿਖਾਉਣੀ ਆ ਅੱਜ ਦਾ। ਚਲੋ ਗਾਇਸ, ਚਲੋ ਹੁਣ ਤੁਹਾਨੂੰ ਵੈਦਰ ਦਿਖਾਉਂਦੇ ਆ। ਗਾਇਸ, ਦੇਖ ਸਕਦੇ ਹੋਵੋਗੇ ਤੁਸੀਂ ਵੈਦਰ ਕਿੰਨਾ ਸੋਹਣਾ ਆ। ਗਾਇਸ, ਦੇਖੋ ਕਿੰਨਾ ਸੋਹਣਾ ਵੈਦਰ ਆ ਇੱਥੇ। ਗਾਇਸ, ਦੇਖੋ ਕਿੰਨੀ ਸੋਹਣੀ ਗ੍ਰੀਨ ਟਰੈਕਿੰਗ ਆ, ਕਿੰਨਾ ਸੋਹਣਾ ਲੱਗਦਾ ਹੈ ਦੇਖ ਕੇ। ਗਾਇਸ, ਦੇਖੋ ਕਿੰਨੇ ਗ੍ਰੀਨ ਗ੍ਰੀਨ ਲੀਵਸ ਆ। ਤੁਸੀਂ ਅੱਗੇ ਤੱਕ ਸਾਡੇ ਨਾਲ ਬਣੇ ਰਹੋ। ਚਲੋ ਆਪਾਂ ਅੱਗੇ ਨੂੰ ਕੰਟੀਨਿਊ ਕਰਦੇ ਹਾਂ। ਗਾਇਸ, ਦੇਖੋ ਮੰਮਾ ਨੇ ਮਧਾਣੀ ਲਾ ਲਈ ਆ। ਹੁਣ ਮੰਮਾ ਮੱਖਣ ਕੱਢਦੇ ਪਏ ਆ। ਅਸੀਂ ਤਾਂ ਮੱਖਣ ਖਾ ਲੈਣਾ, ਲੱਸੀ ਪੀ ਲੈਣੀ ਆ। ਤੁਸੀਂ ਮੱਖਣ ਖਾਣਾ, ਲੱਸੀ ਪੀਣੀ ਆ ਤਾਂ ਆ ਜਾਓ ਫਿਰ।
ਗਾਇਸ, ਦੇਖੋ, ਮੰਮਾ ਨੇ ਮਧਾਣੀ ਲਾ ਲਈ ਸੀਗੀ, ਹੁਣ ਮੰਮਾ ਮੱਖਣ ਕੱਢਦੇ ਪਏ ਆ। ਅਸੀਂ ਤੇ ਲੱਸੀ ਤੇ ਮੱਖਣ ਖਾ ਲੈਣਾ ਹੈ। ਤੁਸੀਂ ਲੱਸੀ ਪੀਣੀ ਆ ਜੇ ਮੱਖਣ ਖਾਣਾ ਆ ਤੇ ਦੱਸ ਦਿਓ, ਆਪਾਂ ਹੋਮ ਡਿਲੀਵਰੀ ਕਰ ਦੇਵਾਂਗੇ। ਭਾਜੀ ਤੇ ਮੈਂ ਸਾਈਕਲ ਤੇ ਆ ਜਾਵਾਂਗੇ, ਪਾਪਾ ਸਾਡੇ ਬਿਜੀ ਬਹੁਤ ਆ।
ਦੇਖੋ ਕਿੰਨਾ ਸੋਹਣਾ ਮੌਸਮ ਹੋਇਆ, ਮੈਨੂੰ ਤਾਂ ਲੱਗਦਾ ਮੀਂਹ ਆਊਗਾ। ਤੁਸੀਂ ਕਿਹੜੇ ਦੱਸਿਆ ਤੁਹਾਡੇ ਮੀਂਹ ਆਊਗਾ ਕਿ ਨਹੀਂ? ਸਾਡੇ ਪਿੰਡ ਦਾ ਇੱਕ ਆਹ ਖਾਸੀਅਤ ਆ ਕਿ ਮੀਂਹ ਚੋਅ ਆ ਜਾਂਦੇ ਆ, ਚੋਅ 'ਚ ਪਾਣੀ ਬਹੁਤ ਆ ਜਾਂਦਾ ਆ। ਤੁਹਾਨੂੰ ਦਿਖਾਉਂਦਾ, ਪਾਪਾ ਕਰਦੇ ਪਏ ਆ, ਬੀਬੀ ਕਰਦੇ ਆ, ਪਾਪਾ ਹੁਣ ਤੇ ਪਾਪਾ ਬੀਬੀ ਹੁਣ ਪਸ਼ੂਆਂ ਵੱਲ ਆ। ਆ ਮੈਂ ਰੈਡੀ ਪੂਰਾ ਹੋ ਗਿਆ। ਆ ਦੇ ਆਰੇ ਖਾਂਦੇ, ਪਾਪਾ ਕੰਮ ਕਰਦੇ ਆ। ਆ ਦੇ ਆ ਦੇ ਆ ਮੈਂ ਆਹ ਲੈ ਆ ਵੀ ਰੈਡੀ ਹੋ ਗਈ ਆ। ਆ ਦੇ ਸਾਰੇ ਕੰਮ ਕਰਦੇ ਪਏ ਆ। ਇਹਦੇ ਵੀ ਸਾਰੇ ਜਣੇ ਪਸ਼ੂ ਪੱਠੇ ਖਾਂਦੇ ਆ। ਆ ਉਹ ਕਿੱਦਾਂ ਦੇਖਦੀ ਆ ਉਹਦੇ। ਆ ਵੀ ਖਾਂਦੇ ਪਏ ਆ। ਪਾਪਾ ਕੰਮ ਕਰਦੇ ਆ, ਪਾਪਾ ਨੇ ਫਿਰ ਬਾਅਦ ਚ ਗੋਹਾ ਚੱਕਣਾ। ਪਾਪਾ ਨੇ ਪੇੜੇ ਪੂੜੇ ਪਾ ਕੇ ਸਾਰੇ ਪਸ਼ੂ ਬੰਨ੍ਹਤੇ ਆ। ਆ ਦੇ ਆ ਦੇ ਆ ਦੇ। ਗਾਇਸ, ਹੁਣ ਆਪਾਂ ਛੇਤੀ ਤਿਆਰ ਹੋ ਗਏ ਸੀਗੇ। ਹੁਣ ਮੰਮਾ ਚਪਾਤੀ ਬਣਾਉਂਦੇ ਪਏ ਆ ਤੇ ਮੰਮਾ ਨੇ ਸਾਨੂੰ ਛੇਤੀ ਰੈਡੀ ਕਰਕੇ ਆਪਾਂ ਰੈਡੀ ਹੋ ਗਏ। ਮੰਮਾ ਨੇ ਚਪਾਤੀ ਬਣਾ ਕੇ ਮੰਮਾ ਨੇ ਵਾਟਰ ਬਾਟਲ ਪੈਕ ਕਰਤੀ ਆ, ਵਾਟਰ ਫਿਲ ਕਰਤਾ ਆ। ਫਿਰ ਆਪਾਂ ਚੱਲ ਜਾਣਾ ਸਕੂਲੇ।
ਮੈਂ ਆਪਣਾ ਟਿਫਨ ਪੈਕ ਕਰ ਲਿਆ ਆ, ਹੁਣ ਭਾਜੀ ਨੇ ਆਪਣਾ ਟਿਫਨ ਪੈਕ ਕਰਨਾ। ਮੰਮਾ ਨੇ ਸਾਨੂੰ ਚਪਾਤੀ ਬਣਾ ਕੇ ਦੇਤੀ ਸੀਗੀ। ਆਪਾਂ ਫਿਰ ਸਕੂਲੇ ਜਾ ਕੇ ਆਪਣਾ ਲੰਚ ਖਾਣਾ ਆ। ਹੁਣ ਤੁਹਾਨੂੰ ਮਿਲਦੇ ਆਪਾਂ ਸਕੂਲੋਂ ਆ ਕੇ। ਬਾਏ। ਪੈਕ ਹੋ ਗਏ ਆ। ਦੇਖੋ ਗਾਇਸ, ਟਿਫਨ ਪੈਕ ਹੋ ਗਏ ਆ। ਗਾਇਸ, ਮੰਮਾ ਨੇ ਸਾਡੇ ਟਿਫਨ ਪੈਕ ਕਰਤੇ ਆ, ਹੁਣ ਆਪਾਂ ਉਹਨੂੰ ਆਪਣੇ ਬੈਗ ਵਿੱਚ ਪਾਉਣ ਲੱਗੇ ਆ।
ਵਾਟਰ ਬੋਟਲ
ਆਪ।
ਕੈਂਡੀਸ ਖਾਣੀ ਆ? ਆਜੋ, ਲੈ ਲਓ, ਖਾ ਲਓ। ਇਹ ਮੇਰੀਆਂ ਆ ਕੈਂਡੀਸ। ਇਹ ਸਾਡੀ ਟਿਫਨ ਦੀ ਫਾਈਨਲ ਲੁੱਕ। ਹੈਲੋ ਗਾਇਸ, ਮੈਂ ਸਕੂਲੋਂ ਆ ਚੁੱਕੀ ਹਾਂ ਹੁਣ।
ਪਟਕਾ ਕਾਹਤੇ ਲਾਇਆ ਅੱਜ?
ਮੈਂ ਪਟਕਾ ਪਹਿਲੀ ਲਾ ਲਿਆ, ਫਿਰ ਪਟਕਾ ਖੁੱਲ ਗਿਆ ਸੀਗਾ ਸਕੂਲੇ।
ਠੀਕ।
ਭਾਜੀ ਵੀ ਆ ਗਏ।
ਸਕੂਲੋਂ ਆ ਗਏ?
ਹਾਂਜੀ।
ਚਲੋ ਫਿਰ ਆਪਣਾ ਨਹਾਵੋ ਧੋਵੋ।
ਗਾਇਸ, ਦੇਖੋ, ਮੰਮਾ ਮੇਰੇ ਲਈ ਫਰੈਂਚ ਫਰਾਈਜ਼ ਬਣਾਉਂਦੇ ਪਏ ਆ। ਬਾਕੀ ਸਾਰੀ ਫੈਮਿਲੀ ਚੁੱਲ੍ਹੇ ਤੇ ਬਣਾਉਂਦੇ ਪਏ ਆ ਮੰਮਾ ਜੀ। ਗਰਮ ਗਰਮ, ਟੇਸਟੀ ਟੇਸਟੀ। ਗਾਇਸ, ਜਿਹਨੇ ਖਾਣੇ ਆ ਫਰੈਂਚ ਫਰਾਈਜ਼, ਉਹ ਆ ਕੇ ਖਾ ਲਓ। ਮੰਮਾ, ਪਹਿਲਾਂ ਪਹਿਲਾਂ ਮੀਂਹ ਵਾਲਾ ਮੌਸਮ ਸੀਗਾ ਨਾ?
ਪਹਿਲਾਂ ਮੀਂਹ ਵਾਲਾ ਸੀ, ਜਦੋਂ ਮੈਂ ਚੁੱਲ੍ਹੇ ਤੇ ਅੱਗ ਬਾਲੀ ਫਿਰ ਧੁੱਪ ਨਿਕਲ ਆਈ। ਹੁਣ ਮੈਂ ਕਿਹਾ ਚੱਲ ਅੰਦਰ ਗੈਸ ਤੇ,
ਹਾਂਜੀ, ਥੋੜੀਆਂ ਥੋੜੀਆਂ ਕਿਣੀਆਂ ਵੀ ਪਈਆਂ।
ਅੰਦਰ ਗੈਸ ਤੇ ਮੈਂ ਕਿਹਾ ਇੰਨਾ ਚਿਰ ਫਿਰ ਧੂੰਆਂ ਹੋ ਜਾਣਾ, ਨਾਲੇ ਖੜਨਾ ਪੈਣਾ, ਇੱਥੇ ਹਵਾ ਹਰਾ ਆ।
ਹਾਂਜੀ। ਗਾਇਸ, ਦੇਖੋ ਕਿੰਨੇ ਟੇਸਟੀ ਟੇਸਟੀ ਲੱਗਦੇ ਪਏ ਆ।
ਘਰ ਦਾ ਦੇਸੀ ਤੇਲ ਜਿਹੜੀ ਉਦਣ ਕਹਾਣੀ ਕਢਾਈ ਸੀ।
ਗਾਇਸ, ਦੇਖੋ, ਫਰੈਂਚ ਫਰਾਈਜ਼ ਬਣ ਗਏ ਆ।
ਥੋੜੇ ਜਿਹੇ ਬਣ ਗਏ ਆ, ਹਜੇ ਇੱਥੇ ਬਾਕੀ ਬਣਦੇ ਪਏ ਆ।
ਬਾਕੀ ਬਣਦੇ ਪਏ। ਚਲੋ।
ਗਾਇਸ, ਆਜੋ ਗਰਮਾ ਗਰਮ ਪਕੌੜੇ ਖਾ ਲਓ। ਪਹਿਲਾਂ ਆਦੇ ਫਰਾਈਜ਼ ਕੱਢੇ ਪਕੌੜੇ, ਹੁਣ ਹੁਣ ਮੰਮਾ ਪਕੌੜੇ ਕਰਦੇ ਪਏ ਆ।
ਫਰਾਈ ਆ
ਆਦੇ ਫਰਾਈਜ਼ ਕੱਢੇ ਮੰਮਾ ਨੇ ਪਹਿਲਾਂ, ਆ ਪਕੌੜੇ ਆ ਆ ਦੂਜੀ ਵਾਰ। ਆ ਦੇਖੋ, ਖਾ ਲਓ ਆ ਕੇ ਗਾਇਸ, ਟੇਸਟੀ ਟੇਸਟੀ ਗਰਮ ਗਰਮ। ਆ ਦੇ ਘਰ ਦੇ ਤੇਲ ਦੀ ਸਰੋਂ ਦੇ।
ਘਰ ਦੇ ਤੇਲ 'ਚ।
ਆ ਤੇ ਗਾਇਸ, ਕਿੰਨੇ ਫੈਂਟੈਸੀ ਲੱਗਦੇ ਪਏ ਆ।
ਇੱਧਰੋਂ ਸੇਕ ਬੜਾ ਪੈਣ ਲੱਗ ਗਿਆ ਹੁਣ।
ਹੈਲੋ ਗਾਇਸ, ਜਿਨ੍ਹਾਂ ਨੇ ਪਕੌੜੇ ਖਾਣੇ ਆ ਕੇ ਖਾ ਲਓ, ਮੈਂ ਤਾਂ ਖਾਣ ਲੱਗੀ ਆ। ਗਾਇਸ, ਮੈਂ ਸਕੂਲੋਂ ਆ ਕੇ ਫਰੈਸ਼ ਹੋ ਕੇ ਚਾਹ ਪਾਣੀ ਪੀ ਕੇ ਹੁਣ ਮੈਂ ਆਪਣੀ ਸਟੱਡੀ ਕਰਨ ਲੱਗੀ ਆ। ਮੈਂ ਚਾਰ ਓ ਕਲੋਕ ਬਹਿ ਗਈ ਸੀਗੀ ਸਟੱਡੀ ਕਰਨ, ਮੈਂ ਪੰਜ ਓ ਕਲੋਕ ਤੱਕ ਮੈਂ ਸਟੱਡੀ ਕਰਨੀ ਆ। ਤੁਸੀਂ ਦੱਸਿਓ ਫਰੋਕ ਸੋਹਣੀ ਲੱਗਦੀ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਮੰਮਾ ਨੇ ਆਪ ਸੀਤੀ ਆ ਇਹ। ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਬਾਏ ਬਾਏ ਗਾਇਸ, ਮੈਂ ਸਟੱਡੀ ਕਰਕੇ ਠੰਡੇ ਹੋਏ ਛੇ ਓ ਕਲੋਕ ਮੈਂ ਖੇਤਾਂ ਨੂੰ ਚਲ ਜਾਣਾ ਆ। ਹੁਣ ਆਪਾਂ ਉੱਥੇ ਉੱਥੇ ਜਾ ਕੇ ਮਿਲਦੇ ਆਂ, ਜਦ ਤੱਕ ਬਾਏ। ਗਾਇਸ, ਅੱਜ ਆਪਾਂ ਆਏ ਸੀਗੇ ਖੇਤਾਂ ਵਿੱਚ। ਅੱਜ ਚਲੋ ਅੱਜ ਤੁਹਾਨੂੰ ਆਪਾਂ ਆਪਣੇ ਖੇਤ ਦਿਖਾਈਏ। ਗਾਇਸ, ਇਹ ਸਾਡਾ ਪਹਿਲਾ ਖੇਤ ਹੈ, ਇੱਥੇ ਆਪਾਂ ਪੱਠੇ ਵੱਢਦੇ ਹੁੰਦੇ ਆ। ਹੁਣ ਚਲੋ ਆਪਾਂ ਆਪਣੇ ਦੂਜੇ ਖੇਤ ਚਲੀਏ। ਚਲੋ ਗਾਇਸ, ਇਹ ਸਾਡਾ ਦੂਜਾ ਖੇਤ ਹੈ। ਚਲੋ ਆਪਾਂ ਤੁਹਾਨੂੰ ਆਪਣਾ ਦੂਜਾ ਖੇਤ ਦਿਖਾਈਏ, ਆਜੋ। ਗਾਇਸ, ਇਹ ਸਾਡਾ ਦੂਜਾ ਖੇਤ ਆ। ਇੱਥੇ ਪਾਪਾ ਦੇ ਪੱਠੇ ਵੱਢਦੇ ਪਏ ਆ, ਦੇਖ ਸਕਦੇ ਹੋ ਤੁਸੀਂ।
ਰੋਟੀ ਤੇ ਲੱਤ।
Bye bye Sheru. Guys, ਆਪਾਂ ਸ਼ੇਰੂ ਨੂੰ ਰੋਟੀ ਪਾਉਣ ਲੱਗੇ ਹਾਂ। ਸ਼ੇਰੂ, ਸ਼ੇਰੂ ਆ ਤੇ ਖਾਣ ਲੱਗਾ ਆ ਉਹਦੇ, ਉਹ ਵੀ ਆ ਗਿਆ। ਓਏ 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 ਓਏ। ਇਹ ਤਾਂ ਗਾਇਸ ਤਿੰਨ ਜਣੇ ਆ ਗਏ। ਇੱਧਰ ਇੱਧਰ ਇੱਧਰ। ਰੁਕੋ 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 ਮੰਮਾ ਜੀ। ਗਾਇਸ, ਸੁਣੋ ਤੁਸੀਂ ਸਪੀਕਰ ਦੀ ਆਵਾਜ਼ ਸ਼ਾਮ ਦੇ ਵੇਲੇ ਵਿੱਚ ਰਹਿਰਾਸ ਸਾਹਿਬ ਜੀ ਦੀ।
ਤਿੰਨ ਜਣੇ ਹੋਣੇ ਇੱਕ ਤੋਂ ਦੋ ਜਣੇ ਦੇ।
ਉਹ ਗਾਨ ਬਹੁਤ ਆ। ਗਾਇਸ, ਇੱਥੇ ਪਾਠ ਦੀ ਆਵਾਜ਼ ਬਹੁਤ ਸੋਹਣੀ ਸੁਣਦੀ ਆ। ਰਹਿਰਾਸ ਸਾਹਿਬ ਦੀ ਪਾਠ ਦੀ ਤੁਹਾਨੂੰ ਆਵਾਜ਼ ਬਹੁਤ ਸੋਹਣੀ ਸੁਣਦੀ ਹੋਣੀ ਆ। ਗਰਮ ਬਹੁਤ ਆ।
ਕੋਈ ਨੀ, ਪੱਖੇ ਦੇ ਵਿੱਚ ਆਵੇ।
ਕਿੰਨੇ ਸਾਰੇ ਜਣੇ ਆ ਤੇ ਨਾ ਆਪਾਂ ਇੱਕ ਰੋਟੀ ਹੋਰ ਪਾਉਣ ਲੱਗੇ ਆ। ਅ ਐਦਾਂ ਪਕਾਵਾਂਗੇ ਚਪਾਤੀ ਨੂੰ।
ਜਿਹੜੇ ਡੌਗਸ ਹੁੰਦੇ ਨਾ, ਗਰਮ ਚੀਜ਼ਾਂ ਨਹੀਂ ਖਾਂਦੇ। ਸਾਡੇ ਨਾ ਚਾ- ਚਾਰ ਆ, ਇੱਕ ਸ਼ੇਰੂ ਆ, ਇੱਕ ਕਾਲੋ ਆ, ਇੱਕ ਨਾ ਉਹ ਨਿੱਕਾ ਜਿਹਾ ਕਤੂਰਾ, ਉਹਦਾ ਨਾ ਉਹਦੀ ਹੱਡੀਆਂ ਨਿਕਲੀ, ਉਹਦਾ ਨਾਲ ਲਿਖਿਆ ਹੱਡੀ ਵਾਲਾ ਕੁੱਤਾ ਹਨਾ, ਇੱਕ ਸਾਡੇ ਘਰ ਦਾ। ਚਲੋ ਹੁਣ ਆਪਾਂ ਪਾਈਏ ਦੁਬਾਰਾ ਚੀ। ਚਲੋ ਚਲੋ, ਆ ਸ਼ੇਰੂ ਆ ਅੱਗੇ। ਗਾਇਸ ਦੇਖੋ, ਖਾਓ, ਖਾ ਲਾ ਖਾ ਲਾ। ਚਲੋ ਚਲੋ, ਹੁਣ ਆਪਾਂ ਕੁੰਡੇ ਬੰਦ ਕਰ ਦਿੰਦੇ ਆ। ਗਾਇਸ, ਪਾਪਾ ਪੱਠੇ ਲਾਉਂਦੇ ਪਏ ਆ। ਚਲੋ ਤੁਹਾਨੂੰ ਪਾਪਾ ਦਾ ਨਾ ਰੇੜਾ ਵੀ ਦਿਖਾ ਦਿੰਦੇ। ਦੇਖ ਸਕਦੇ ਹੋਵੋਗੇ ਤੁਸੀਂ। ਅਹ ਜੈਸੇ ਮੈਂ ਦਿਖਾ, ਪਾਪਾ ਇੱਥੋਂ ਪੱਠੇ ਲਾਉਂਦੇ ਹੁੰਦੇ ਆ ਸਾਰੇ। ਚਲੋ ਗਾਇਸ, ਬਾਏ ਬਾਏ।